ਸਤਿ ਸ਼੍ਰੀ ਅਕਾਲ, Daily Post Punjab Haryana Himachal ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ ਲੈ ਕੇ ਹਾਜ਼ਰ ਹਾਂ ਸਾਡੀ ਖਾਸ ਪੇਸ਼ਕਸ਼ ਸੁਰਜੀਤ ਰਹੇਗਾ ਪਾਤਰ। ਸੁਰਜੀਤ ਪਾਤਰ ਪੰਜਾਬੀ ਦੇ ਮਹਾਨ ਕਵੀ, ਸ਼ਾਇਰ, ਲੇਖਕ, ਜਿਹੜੇ ਅੱਜ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ, ਸਾਡੇ ਵਿਚਾਲੇ ਨਹੀਂ ਰਹੇ, ਪਰ ਹਮੇਸ਼ਾ ਹੀ ਆਪਣੀਆਂ ਰਚਨਾਵਾਂ ਦੇ ਰਾਹੀਂ, ਆਪਣੀਆਂ ਕਵਿਤਾਵਾਂ ਦੇ ਰਾਹੀਂ, ਆਪਣੀਆਂ ਗਜ਼ਲਾਂ ਦੇ ਰਾਹੀਂ ਉਹ ਸਾਡੇ ਦਿਲਾਂ ਦੇ ਵਿੱਚ ਸੁਰਜੀਤ ਰਹਿਣਗੇ। ਪੰਜਾਬੀ ਮਾਂ ਬੋਲੀ ਨੂੰ ਜਿੱਥੇ ਇੱਕ ਵੱਡਾ ਘਾਟਾ ਪਿਆ ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ, ਉੱਥੇ ਹੀ ਪੰਜਾਬੀ ਸਾਹਿਤ ਦੀਆਂ ਨਾਮੀ ਸ਼ਖਸੀਅਤਾਂ ਦੇ ਵਿੱਚ ਵੀ ਸੋਗ ਦੀ ਲਹਿਰ ਹੈ। ਖਾਸ ਤੌਰ ਤੇ Daily Post Punjab Haryana Himachal ਦੇ ਨਾਲ ਉਹਨਾਂ ਜੋ ਅਖੀਰੀ ਗੱਲਬਾਤ ਕੀਤੀ, ਉਹਨਾਂ ਦੀ ਇੰਟਰਵਿਊ ਦੇ ਬਾਰੇ ਖਾਸ ਅੰਸ਼ ਅਸੀਂ ਜਾਣਾਂਗੇ ਤੇ ਨਾਲ ਹੀ ਜਾਣਾਂਗੇ ਕਿ ਕਿਸ ਤਰ੍ਹਾਂ ਇੱਕ ਮਕਬੂਲੀਅਤ ਜਿਹੜੀ ਹੈ ਉਹਨਾਂ ਸਾਹਿਤ ਜਗਤ ਦੇ ਵਿੱਚ ਖੱਟੀ, ਕਿੰਜ ਇੱਕ ਨਾਮਣਾ ਉਹਨਾਂ ਕਮਾਇਆ ਤੇ ਕਿਸ ਤਰ੍ਹਾਂ ਇੰਨੀਆਂ ਮਕਬੂਲ ਰਚਨਾਵਾਂ ਜਿਹੜੀਆਂ ਉਹਨਾਂ ਸਾਡੀ ਝੋਲੀ ਪਾਈਆਂ। ਪੇਸ਼ ਹੈ ਉਹਨਾਂ ਦੇ ਜੀਵਨ ਤੇ ਆਧਾਰਿਤ ਖਾਸ ਪੇਸ਼ਕਸ਼।
ਜੇ ਆਈ ਪਤਝੜ ਤਾਂ ਫੇਰ ਕੀ ਹੈ, ਤੂੰ ਅਗਲੀ ਰੁੱਤ 'ਚ
ਲੱਗੀ ਜੇ ਤੇਰੇ ਕਾਲਜੇ ਹਾਲੇ ਛੁਰੀ ਨਹੀਂ, ਇਹ ਨਾ ਸਮਝੀਂ ਸ਼ਹਿਰ ਦੀ ਹਾਲਤ ਬੁਰੀ ਨਹੀਂ। ਦਰਦ ਨੂੰ ਬਿਆਨ ਕਰਨ ਵਾਲੀਆਂ ਇਹ ਸਤਰਾਂ ਸਿਰਫ ਉਹੀ ਲਿਖ ਸਕਦੇ ਸੀ ਜੋ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਰਮਜ਼ ਨੂੰ ਬਾਖੂਬੀ ਸਮਝਦੇ ਸੀ। ਪੰਜਾਬੀ ਦਾ ਉਹ ਸ਼ਾਇਰ ਜਿਹਨੇ ਸਾਹਿਤ ਦਾ ਹਰ ਉਹ ਵਿਸ਼ਾ ਛੋਹਿਆ ਜੋ ਸਮਾਜ ਲਈ ਲੋੜੀਂਦਾ ਸੀ ਤੇ ਫਿਰ ਹਰਫਾਂ ਦੀ ਮਾਲਾ 'ਚ ਪਰੋ ਕੇ ਉਸ ਨੂੰ ਕਾਗਜ਼ ਤੇ ਇੰਜ ਉਤਾਰਿਆ ਕਿ ਸਾਹਿਤ ਦੇ ਗਲਿਆਰਿਆਂ 'ਚ ਬਹਾਰ ਆ ਗਈ। ਗੱਲ ਕਰ ਰਹੇ ਹਾਂ ਪੰਜਾਬੀ ਸਾਹਿਤ ਦੇ ਉਸ ਮਕਬੂਲ ਲੇਖਕ ਦੀ ਜੋ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ ਤੇ ਪੰਜਾਬੀ ਮਾਂ ਬੋਲੀ ਦਾ ਵਿਹੜਾ ਸਦਾ ਲਈ ਸੁੰਨਾ ਕਰ ਗਿਆ। ਸੁਰਜੀਤ ਪਾਤਰ। ਪੰਜਾਬੀ ਬੋਲੀ ਦੇ ਮਾਣਮੱਤੇ ਪੁੱਤ ਸੁਰਜੀਤ ਪਾਤਰ ਦੇ ਅਕਾਲ ਚਲਾਣੇ ਦੇ ਨਾਲ ਸਾਹਿਤ ਜਗਤ ਦੀਆਂ ਕਵਿਤਾਵਾਂ ਖਾਮੋਸ਼ ਨੇ। ਸੁਰਜੀਤ ਪਾਤਰ ਸਾਹਿਬ ਚੰਗੇ ਭਲੇ ਰਾਤ ਨੂੰ ਲੁਧਿਆਣਾ 'ਚ ਆਪਣੇ ਘਰ ਸੌਂ ਰਹੇ ਸਨ ਤੇ ਇਸ ਵਕਤ ਤੇ ਉੱਠ ਨਹੀਂ ਸਕੇ। 79 ਸਾਲ ਦੀ ਉਮਰ 'ਚ ਉਹਨਾਂ ਆਖਰੀ ਸਾਹ ਲਏ। ਦੱਸਿਆ ਜਾ ਰਿਹਾ ਹੈ ਕਿ ਹਾਰਟ ਅਟੈਕ ਦੇ ਕਾਰਨ ਉਹਨਾਂ ਦਾ ਦੇਹਾਂਤ ਹੋਇਆ।
ਯਕੀਨ ਰੱਖੀਂ, ਮੈਂ ਲੱਭ ਕੇ ਕਿਤਿਓਂ ਲਿਆਉਣਾ ਕਲਮਾਂ।
ਉਹਨਾਂ ਦੇ ਦੇਹਾਂਤ ਤੇ ਕਈ ਸਿਆਸੀ ਆਗੂਆਂ ਦੇ ਵੱਲੋਂ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਕਈ ਨਾਮੀ ਸਾਹਿਤਕ ਸ਼ਖਸੀਅਤਾਂ ਦੇ ਵੱਲੋਂ ਉਹਨਾਂ ਨੂੰ ਯਾਦ ਕੀਤਾ ਗਿਆ ਤੇ ਭਾਵ ਭਿੰਨੀ ਸ਼ਰਧਾਂਜਲੀ ਦਿੱਤੀ ਗਈ।
1945 ਚ ਜਲੰਧਰ ਦੇ ਪਿੰਡ ਪੱਤੜ ਕਲਾਂ 'ਚ ਜਨਮੇ ਪਾਤਰ ਨੇ ਕਪੂਰਥਲਾ ਤੋਂ ਗ੍ਰੈਜੂਏਸ਼ਨ ਕੀਤੀ ਤੇ ਫਿਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਮਾਸਟਰ ਡਿਗਰੀ ਹਾਸਲ ਕੀਤੀ। PhD ਕਰਨ ਤੋਂ ਬਾਅਦ ਉਹ ਅਕਾਦਮਿਕ ਪੇਸ਼ੇ 'ਚ ਸ਼ਾਮਲ ਹੋ ਗਏ। ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਪੰਜਾਬੀ ਦੇ ਪ੍ਰੋਫੈਸਰ ਵਜੋਂ ਸੇਵਾ ਮੁਕਤ ਹੋਏ। ਪਾਤਰ ਸਾਹਿਬ ਦੇ ਜੀਵਨ ਦੀ ਖਾਸ ਗੱਲ ਇਹ ਰਹੀ ਕਿ ਉਹਨਾਂ ਨੇ 60ਵਿਆਂ ਦੇ ਅੱਧ 'ਚ ਕਵਿਤਾ ਲਿਖਣੀ ਸ਼ੁਰੂ ਕੀਤੀ ਤੇ ਫਿਰ ਕਾਫੀ ਮਕਬੂਲੀਅਤ ਖੱਟੀ। ਉਹਨਾਂ ਨੇ ਦੁਨੀਆ ਭਰ 'ਚ ਮਸ਼ਹੂਰ ਹੋਈਆਂ ਕਵਿਤਾਵਾਂ ਅਤੇ ਗਜ਼ਲਾਂ ਸਾਹਿਤ ਜਗਤ ਨੂੰ ਦਿੱਤੀਆਂ। ਉਹਨਾਂ ਦੀਆਂ ਮਕਬੂਲ ਕਵਿਤਾਵਾਂ ਦੇ ਵਿੱਚ ਹਵਾ 'ਚ ਲਿਖੇ ਹਰਫ, ਬਿਰਖ ਅਰਜ਼ ਕਰੇ, ਹਨੇਰੇ 'ਚ ਸੁਲਗਦੀ ਵਰਣਮਾਲਾ, ਲਫ਼ਜ਼ਾਂ ਦੀ ਦਰਗਾਹ, ਪਤਝੜ ਦੀ ਪੰਜੇਬ ਸ਼ੁਮਾਰ ਨੇ। ਉਹ ਪੰਜਾਬ ਆਰਟਸ ਕੌਂਸਲ ਚੰਡੀਗੜ੍ਹ ਦੇ ਪ੍ਰਧਾਨ ਰਹੇ। ਪਿਛਲੇ ਸਮੇਂ ਵਿੱਚ ਉਹ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਦੇ ਪ੍ਰਧਾਨ ਦੇ ਅਹੁਦੇ ਵੀ ਸੰਭਾਲ ਚੁੱਕੇ ਸਨ। ਉਹਨਾਂ ਨੂੰ 2012 'ਚ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ ਸੀ ਤੇ ਉਹਨਾਂ ਦੀ ਕਵਿਤਾ ਨੇ ਲੱਖਾਂ ਲੋਕਾਂ ਨੂੰ ਇਸ ਧਰਤੀ ਤੇ ਸੁਨਹਿਰੇ ਭਵਿੱਖ ਦੇ ਸੁਪਨੇ ਵੇਖਣ ਦੀ ਜਾਚ ਸਿਖਾਈ। ਇਹ ਕਵਿਤਾਵਾਂ ਸਦਾ ਲਈ ਹੁਣ ਜਿਉਂਦੀਆਂ ਰਹਿਣਗੀਆਂ। ਪਾਤਰ ਸਾਹਿਬ ਦੇ ਪਰਿਵਾਰ ਨਾਲ ਵੀ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੀ ਭਾਵੁਕ ਹੋ ਕੇ ਉਹਨਾਂ ਨਾਲ ਜਿਊਏ ਪਲਾਂ ਨੂੰ ਕੁਝ ਇਸ ਤਰ੍ਹਾਂ ਯਾਦ ਕੀਤਾ।
ਉਹ ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਉਹ ਮੇਰਾ ਵੀਰ ਸੀ, ਮੇਰੇ ਵੀਰ ਜੀ ਸੀ। ਮੈਂ ਕਦੇ ਵੀਰ, ਇਕੱਲਾ ਵੀਰ ਨਹੀਂ ਸੀ ਕਿਹਾ, ਵੀਰ ਜੀ ਕਹਿੰਦੀ ਹੁੰਦੀ ਸੀ। ਵੀਰ ਜੀ, ਇੱਕ ਨਾ ਜਿਵੇਂ ਮੈਨੂੰ ਆਦਤ ਪੈ ਗਈ ਸੀਗੀ ਵੀ ਹਰ ਗੱਲ ਨਾਲ ਵੀਰ ਜੀ, ਵੀਰ ਜੀ, ਵੀ ਗੱਲ ਥੋੜੀ ਕਰਨੀ, ਵੀਰ ਜੀ ਬਹੁਤਾ ਕਹਿਣਾ, ਵੀਰ ਜੀ। ਕਈ ਵਾਰ ਹੱਸ ਪੈਂਦੇ ਹੁੰਦੇ ਸੀ, ਫਿਰ ਤੂੰ ਕਿੰਨੀ ਵਾਰੀ ਵੀਰ ਜੀ ਕਹਿ ਗਈ ਆ, ਫਿਰ ਵੀਰ ਜੀ ਵੀਰ ਜੀ ਕਹਿਣਾ ਏਦਾਂ। ਮੈਂ ਥੋੜਾ ਜਿਹਾ ਆਕੜ ਵੀ ਜਾਂਦੀ ਸੀ ਉਹਨਾਂ ਨਾਲ ਨਾ, ਵੀ ਮੈਂ ਆਪਦੇ ਹੱਕ ਜੇ ਤੇ ਆਕੜਦੀ ਸੀਗੀ। ਕਈ ਵਾਰੀ ਮੇਰੀ ਕਵਿਤਾ ਨਾ ਚਲਾ ਕੇ ਮਾਰਦੇ ਹੁੰਦੇ ਸੀ, ਇਹਦੇ 'ਚ ਕੀ ਬਿਊਟੀ ਆ। ਮੈਂ ਜਦੋਂ ਵੀ ਕੁਝ ਲਿਖਦੀ ਸੀ ਨਾ, ਮੇਰੇ ਸਾਹਮਣੇ ਇਮੇਜ ਇਹ ਆਉਂਦਾ ਹੁੰਦਾ ਸੀਗਾ ਵੀ ਇਹ ਮੈਂ ਜਿਹੜਾ ਲਿਖਿਆ ਹੈਗਾ ਇਹ ਵੀਰ ਜੀ ਨੂੰ ਪਸੰਦ ਆਊਗਾ, ਵੀਰ ਜੀ ਖੁਸ਼ ਹੋਣਗੇ ਕਿ ਇਹ ਚਲਾ ਕੇ ਮਾਰਨਗੇ। ਬਸ ਮੇਰੇ ਇਹ ਹੁੰਦਾ ਸੀ ਅੰਦਰ ਨਾ ਵੀ ਉਹ ਇੱਕ ਮੇਰੇ ਸਾਹਮਣੇ, ਮੈਂ ਕੋਸ਼ਿਸ਼ ਉਹਨਾਂ ਦੇ ਮੇਚ ਦੀ ਤਾਂ ਨਹੀਂ ਸੀ ਲਿਖ ਸਕਦੀ ਗੀ, ਬਸ ਮੇਰੇ ਇੱਕ ਇਹ ਹੁੰਦਾ ਸੀ ਵੀ ਇਹ ਵੀਰ ਜੀ ਨੂੰ ਪਸੰਦ ਆ ਜਾਵੇ। ਕਿਤੇ ਨਹੀਂ ਗਿਆ, ਮੈਨੂੰ ਨਹੀਂ ਲੱਗਦਾ ਕਿਤੇ ਗਿਆ, ਮੈਨੂੰ ਤਾਂ ਲੱਗਦਾ ਇੱਥੇ ਹੀ ਤੁਰਿਆ ਫਿਰਦਾ। ਜਿਹੜੀ ਆਖਰੀ ਉਹਨਾਂ ਦੇ ਸ਼ਬਦ ਸੀ, "Oh, you are great, I am proud of you, you are brave sister." ਮੈਂ ਉਹਨਾਂ ਨੂੰ ਕਿਹਾ, ਸੱਚੀ ਮੈਂ ਬਰੇਵ ਹਾਂ? ਸੱਚੀ ਤੁਸੀਂ you are proud of me? ਤੇ ਫਿਰ ਵੀਰ ਜੀ ਹੱਸ ਪਏ ਸੀ।
ਉਧਰ ਲੁਧਿਆਣਾ ਦੀ ਡਿਪਟੀ ਕਮਿਸ਼ਨਰ ਵੀ ਉਹਨਾਂ ਦੇ ਘਰ ਪਹੁੰਚੇ, ਜਿੱਥੇ ਉਹਨਾਂ ਦੱਸਿਆ ਕਿ ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ ਤੇ ਇਸ ਔਖੀ ਘੜੀ 'ਚ ਉਹ ਪਰਿਵਾਰ ਦੇ ਨਾਲ ਨੇ।
ਇੱਕ ਬਹੁਤ ਹੀ ਸਾਡੇ ਲਈ ਦੁਖਦਾਈ ਖਬਰ ਹੈ। ਅੱਜ ਸਾਡੇ ਲਈ ਬਹੁਤ ਹੀ ਦੁਖਦਾਈ ਖਬਰ ਹੈ। ਡਾਕਟਰ ਸੁਰਜੀਤ ਪਾਤਰ, ਜੋ ਕਿ ਮੈਨੂੰ ਲੱਗਦਾ ਇੱਕ ਲੈਜੈਂਡ ਹੈ, ਅਨਫੋਰਚੂਨਟਲੀ ਉਹ ਸਾਡੇ ਨਾਲ ਹੁਣ ਨਹੀਂ ਰਹੇ। ਉਹ ਰਾਤ ਨੂੰ ਸੁੱਤੇ ਸੀਗੇ ਤੇ ਸਵੇਰੇ ਉਹ ਨਹੀਂ ਜਾਗੇ। ਸੋ ਬਹੁਤ ਹੀ ਦੁਖਦਾਈ ਇਹ ਖਬਰ ਹੈ ਤੇ ਪਰਿਵਾਰ ਨਾਲ ਅਸੀਂ ਹੈਗੇ ਹੈ।
ਪੰਜਾਬੀ ਸਾਹਿਤ ਦੇ ਮਹਾਨ ਸ਼ਾਇਰ ਪਦਮ ਸ਼੍ਰੀ ਸੁਰਜੀਤ ਪਾਤਰ ਦੇ ਵਿਛੋੜੇ ਦੀ ਖਬਰ ਬੇਹੱਦ ਦੁਖਦਾਈ ਹੈ। ਪੰਜਾਬ ਤੇ ਪੰਜਾਬੀਅਤ ਲਈ ਪਾਇਆ ਗਿਆ ਉਹਨਾਂ ਦਾ ਯੋਗਦਾਨ ਸ਼ਬਦਾਂ 'ਚ ਬਿਆਨਿਆ ਨਹੀਂ ਜਾ ਸਕਦਾ। ਸੁਰਜੀਤ ਪਾਤਰ ਜੀ ਰਹਿੰਦੀ ਦੁਨੀਆ ਤੱਕ ਚਾਹੁਣ ਵਾਲਿਆਂ ਦੇ ਦਿਲਾਂ 'ਚ ਹਮੇਸ਼ਾ ਸੁਰਜੀਤ ਰਹਿਣਗੇ। ਕਦੀ ਬੰਦਿਆਂ ਦੇ ਵਾਂਗੂ ਸਾਨੂੰ ਮਿਲਿਆ ਵੀ ਕਰ, ਐਵੇਂ ਲੰਘ ਜਾਨਾ ਪਾਣੀ ਕਦੇ ਬਾਹ ਬਣ ਕੇ। ਜਦੋਂ ਮਿਲਿਆ ਸੀ ਹਾਣ ਦਾ ਸੀ ਸਾਂਵਰਾ ਜਿਹਾ, ਜਦੋਂ ਜੁਦਾ ਹੋਇਆ ਤੁਰ ਗਿਆ ਖੁਦਾ ਬਣ ਕੇ। ਬਲਦਾ ਬਿਰਖ ਹਾਂ, ਖਤਮ ਹਾਂ, ਬਸ ਸ਼ਾਮ ਤੀਕ ਹਾਂ, ਫਿਰ ਵੀ ਕਿਸੇ ਬਹਾਰ ਦੀ ਕਰਦਾ ਉਡੀਕ ਹਾਂ। ਮੈਂ ਤਾਂ ਨਹੀਂ ਰਹਾਂਗਾ, ਮੇਰੇ ਗੀਤ ਰਹਿਣਗੇ, ਪਾਣੀ ਨੇ ਮੇਰੇ ਗੀਤ, ਮੈਂ ਪਾਣੀ ਤੇ ਲੀਕ ਹਾਂ। ਨਿਊਜ਼ ਡੈਸਕ ਤੋਂ ਮਨਪ੍ਰੀਤ ਕੌਰ ਦੀ ਰਿਪੋਰਟ, Daily Post Punjab, Haryana, Himachal.
ਸਾਡੇ ਨਾਲ ਪਦਮ ਸ਼੍ਰੀ ਸੁਰਜੀਤ ਪਾਤਰ ਜੀ ਜੁੜ ਚੁੱਕੇ ਆ ਔਰ ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀ ਕਿ ਪੰਜਾਬੀ ਭਾਸ਼ਾ ਨੂੰ ਉਹਨਾਂ ਨੇ ਬਹੁਤ ਵੱਡੀ ਦੇਣ ਆ, ਬਹੁਤ ਸਾਰੀਆਂ ਕਵਿਤਾਵਾਂ ਰਾਹੀਂ, ਬਹੁਤ ਸਾਰੀ ਰਚਨਾਵਾਂ ਦੇ ਰਾਹੀਂ ਉਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ ਔਰ ਹਮੇਸ਼ਾ ਇਸ ਉਮਰ ਦੇ ਵਿੱਚ ਵੀ ਅੱਜ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ, ਉਹ ਕਿਤੇ ਟਰੈਵਲ ਕਰ ਰਹੇ ਸੀ ਲੇਕਿਨ ਉਸ ਦੇ ਬਾਵਜੂਦ ਪੰਜਾਬੀ ਮਾਂ ਬੋਲੀ ਨੂੰ ਪਾਤਰ ਸਾਹਿਬ ਨੂੰ ਇੰਨਾ ਪਿਆਰ ਹੈ ਕਿ ਉਹਨਾਂ ਨੇ ਕਿਹਾ ਕਿ ਠੀਕ ਹੈ, ਥਕਾਵਟ ਜ਼ਰੂਰ ਹੈ, ਉਮਰ ਵੀ ਹੋ ਰਹੀ ਹੈ, ਲੇਕਿਨ ਅੱਜ ਉਹ ਜੁੜਨਗੇ ਜ਼ਰੂਰ। ਬਹੁਤ ਬਹੁਤ ਸਵਾਗਤ ਹੈ ਪਾਤਰ ਸਾਹਿਬ, ਤੁਸੀਂ ਅੱਜ ਟਾਈਮ ਕੱਢਿਆ ਕਿਉਂਕਿ ਅੱਜ ਤੁਸੀਂ ਸਾਰਾ ਦਿਨ ਸਫ਼ਰ ਕਰ ਰਹੇ ਸੀ, ਉਹਦੇ ਬਾਵਜੂਦ ਤੁਸੀਂ ਸਾਡੇ ਪ੍ਰੋਗਰਾਮ 'ਚ ਅੱਜ ਜੁੜੇ ਹੋ।
ਜੀ, ਬਹੁਤ ਤੁਹਾਡਾ ਸ਼ੁਕਰੀਆ, ਰਾਜ਼ੀ ਖੁਸ਼ੀ ਰਹੋ, ਜੁਗ ਜੁਗ ਜੀਵੋ। ਤੁਸੀਂ ਯਾਦ ਕੀਤਾ ਤੋ ਮੈਂ ਜ਼ਰੂਰ ਸ਼ਾਮਲ ਹੋਣਾ ਹੀ ਸੀਗਾ। ਜੋ ਤੁਹਾਡੇ ਸਰੋਕਾਰ ਆ ਉਹੀ ਮੇਰੇ ਸਰੋਕਾਰ ਆ। ਉਹ ਸਾਰੇ ਜਿੱਥੇ ਵੀ ਜਹਾਨ 'ਚ ਪੰਜਾਬੀ ਵਸਦੇ ਆ, ਉਹ ਪੰਜਾਬੀ ਲਈ ਸੋਚਦੇ ਆ। ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡਾ ਮੀਡੀਆ ਉਸ ਨੂੰ ਇਸ ਪੱਧਰ ਤੇ ਪਿਆਰ ਕਰਦਾ, ਇਹਨੂੰ ਪ੍ਰਸਾਰ ਕਰਦਾ। ਤੋ ਮੇਰੇ ਲਈ ਇਹ ਵੀ ਬਹੁਤ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਬਹੁਤ ਸੰਜੀਦਾ ਰੂਪ 'ਚ ਗੱਲਾਂ ਬਾਤਾਂ ਕੀਤੀਆਂ, ਸਮੁੱਚੇ ਸਮਝੋ ਵਰਤਾਰੇ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਕਿ ਕਿਸ ਤਰ੍ਹਾਂ ਦੁਨੀਆ ਦੀਆਂ ਭਾਸ਼ਾਵਾਂ ਮਰ ਰਹੀਆਂ ਤੇ ਕੋਈ ਵੀ ਭਾਸ਼ਾ ਮਰ ਸਕਦੀ ਹੈ ਜੇ ਉਹਦੀ ਅਗਲੀ ਪੁਸ਼ਤ ਉਹਨੂੰ ਬੋਲਣੋਂ ਹਟ ਜਾਵੇ। ਸੋ ਬਹੁਤ ਤੁਹਾਡਾ ਸ਼ੁਕਰੀਆ।
ਬਹੁਤ ਸ਼ੁਕਰੀਆ ਪਾਤਰ ਜੀ। ਤੇ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਵੀ ਮੁੱਦੇ ਨੇ ਪੰਜਾਬ ਨਾਲ ਜੁੜੇ ਹੋਏ, ਪੰਜਾਬੀਅਤ ਨਾਲ ਜੁੜੇ, ਅਸੀਂ ਹਰ ਇੱਕ ਮੁੱਦੇ ਤੇ ਚਰਚਾ ਕਰੀਏ। ਪਰ ਸ਼ੁਰੂਆਤ ਕਰਾਂਗੇ ਚਰਚਾ ਦੀ, ਉਸ ਤੋਂ ਪਹਿਲਾਂ ਤੁਹਾਡੀ ਇੱਕ ਕਵਿਤਾ ਜਿਹੜੀ ਆ ਉਹ ਸਭ ਦੇ ਸਾਹਮਣੇ ਅਸੀਂ ਪੇਸ਼ ਕਰਦੇ ਹਾਂ।
ਸਭ ਚੀਂ ਚੀਂ ਕਰਦੀਆਂ ਚਿੜੀਆਂ ਦਾ, ਸਭ ਕਲ ਕਲ ਕਰਦੀਆਂ ਨਦੀਆਂ ਦਾ, ਸਭ ਛਾਂ ਛਾਂ ਕਰਦੇ ਬਿਰਖਾਂ ਦਾ ਆਪਣਾ ਹੀ ਤਰਾਨਾ ਹੁੰਦਾ ਹੈ। ਪਰ ਸੁਣਿਆ ਹੈ ਇਸ ਧਰਤੀ ਤੇ ਇੱਕ ਐਸਾ ਦੇਸ਼ ਵੀ ਹੈ ਜਿਸ ਅੰਦਰ ਬੱਚੇ ਜੇ ਆਪਣੀ ਮਾਂ ਬੋਲੀ ਬੋਲਣ ਤਾਂ ਜੁਰਮਾਨਾ ਹੁੰਦਾ ਹੈ। ਤੇ ਹੋਰ ਸਿਤਮ ਕਿ ਮਾਂ ਆਖੇ, ਚੱਲ ਕੋਈ ਨਹੀਂ, ਜੇ ਮੇਰੇ ਬੋਲ ਵਿਸਾਰ ਕੇ ਵੀ ਮੇਰੇ ਪੁੱਤ ਨੂੰ ਅਹੁਦਾ ਮਿਲ ਜਾਵੇ ਤਾਂ ਇਹ ਵੀ ਸੌਦਾ ਮਹਿੰਗਾ ਨਹੀਂ। ਤੇ ਬਾਪ ਕਹੇ, ਚੱਲ ਠੀਕ ਹੀ ਹੈ, ਜੇ ਇੱਥੇ ਇਸ ਸਕੂਲ 'ਚ ਹੀ ਜੁਰਮਾਨਾ ਦੇ ਕੇ ਛੁੱਟ ਜਾਈਏ, ਜੀਵਨ ਜੁਰਮਾਨਾ ਨਾ ਹੋਵੇ। ਉਹ ਦੇਸ਼ ਨਿਕਰਮਾ ਸਾਡਾ ਹੈ, ਉਹ ਧਰਤ ਨਿਮਾਣੀ ਇਹੀ ਹੈ, ਤੇ ਉਹ ਪਤਵੰਤੇ ਦਾਨਿਸ਼ਵਰ, ਉਹ ਨੇਤਾ, ਰਹਿਬਰ ਤੇ ਸ਼ਾਇਰ ਉਹ ਅਸੀਂ ਹੀ ਹਾਂ, ਜਿਨ੍ਹਾਂ ਦੇ ਹੁੰਦਿਆਂ ਇਹ ਹੋਇਆ ਜਾਂ ਜਿਨ੍ਹਾਂ ਕਰਕੇ ਇਹ ਹੋਇਆ ਕਿ ਭੋਲੇ ਮਾਪਿਆਂ ਦੇ ਦਿਲ ਤੇ ਨਿਰਮੋਹੀ ਇਬਾਰਤ ਲਿਖੀ ਗਈ ਤੇ ਹੌਲੀ ਹੌਲੀ ਇਹ ਹੋਇਆ, ਮੇਰੀ ਬੋਲੀ ਦੇ ਕਈ ਲਫ਼ਜ਼ ਜਿਵੇਂ ਲੱਜਤ ਜਿਹੇ ਹੋ ਕੇ ਪਹਿਲਾਂ ਤਾਂ ਦਰਵਾਜ਼ਿਓਂ ਬਾਹਰ ਖੜ੍ਹੇ ਰਹੇ, ਫਿਰ ਸੇਜਲ ਨੈਣ ਨਿਵਾ ਆਪਣੇ ਨਾ ਜਾਣੇ ਕਿੱਧਰ ਚਲੇ ਗਏ, ਨਾ ਜਾਣੇ ਕਿੱਧਰ ਚਲੇ ਗਏ।
ਸੋ ਇਹ ਰਚਨਾ ਤੁਸੀਂ ਸੁਣੀ ਔਰ ਬਹੁਤ ਡੂੰਘੀ ਗੱਲਾਂ ਜਿਹੜੀਆਂ ਨੇ ਇਸ ਰਚਨਾ ਦੇ ਪਾਤਰ ਸਾਹਿਬ ਨੇ ਕੀਤੀਆਂ ਨੇ। ਔਰ ਪਾਤਰ ਸਾਹਿਬ ਸਾਡੀ ਖੁਸ਼ਕਿਸਮਤੀ ਹੈ ਕਿ ਅੱਜ ਇਸ ਮੌਕੇ ਤੇ ਸਾਡੇ ਨਾਲ ਜੁੜੇ ਹੋਏ ਆ ਔਰ ਉਹਨਾਂ ਨਾਲ ਬਹੁਤ ਸਾਰੀਆਂ ਗੱਲਾਂ ਵੀ ਅੱਜ ਕਰਾਂਗੇ ਔਰ ਦਰਸ਼ਕਾਂ ਨੂੰ ਵੀ ਜੋੜਾਂਗੇ, ਕਿਉਂਕਿ ਦਰਸ਼ਕ ਜਿਹੜੇ ਆ ਸਾਡਾ ਜਿਹੜਾ ਚੈਨਲ ਦਾ ਇੱਕ ਥੰਮ ਹੁੰਦੇ ਨੇ ਔਰ ਅਸੀਂ ਅਕਸਰ ਉਹਨਾਂ ਨੂੰ ਇਸ ਪ੍ਰੋਗਰਾਮ ਸ਼ਾਮਿਲ ਕਰਦੇ ਹਾਂ। ਪਾਤਰ ਸਾਹਿਬ, ਤੁਸੀਂ ਜਦੋਂ ਜੁੜੇ ਨਹੀਂ ਸੀ, ਮੈਂ ਜ਼ਿਕਰ ਕਰ ਰਿਹਾ ਸੀ ਡਾਕਟਰ ਵਿਦਵਾਨ ਸਿੰਘ ਸੋਨੀ, ਉਹਨਾਂ ਨੇ ਫੇਸਬੁੱਕ ਤੇ ਇੱਕ ਬਹੁਤ ਹੀ ਇੱਕ ਦਿਲਚਸਪ ਕਹਾਣੀ ਲਿਖੀ। ਉਹਨਾਂ ਨੇ ਕਿਹਾ ਕਿ ਮਾਂ ਬੋਲੀ ਹੁਣ ਕਿਵੇਂ ਦਾਦੀ ਬੋਲੀ ਬਣਦੀ ਜਾ ਰਹੀ ਹੈ, ਕਿਉਂਕਿ ਉਹਨਾਂ ਨੇ ਜ਼ਿਕਰ ਕੀਤਾ ਕਿ ਇੱਕ ਵਾਰੀ ਉਹ ਬੱਸ 'ਚ ਸਫ਼ਰ ਕਰ ਰਹੇ ਸੀ ਔਰ ਉਹਨਾਂ ਦੀ ਇੱਕ ਸਟੂਡੈਂਟ ਜਿਹੜੀ ਹੈ ਉਹਨਾਂ ਨੂੰ ਇਸ ਦੌਰਾਨ ਮਿਲ ਗਈ ਔਰ ਆਪਣੇ ਬੱਚੇ ਦਾ ਤਾਰੁਫ਼ ਕਿਵੇਂ ਕਰਾ ਰਹੀ ਹੈ ਕਿ ਬੇਟਾ ਇਹ ਮੇਰੇ ਟੀਚਰ ਹੈ, ਇਨਸੇ ਬਾਤ ਕਰੀਏ। ਤੇ ਫਿਰ ਉਹਨਾਂ ਨੇ ਜਦੋਂ ਪੰਜਾਬੀ 'ਚ ਬੱਚੇ ਨਾਲ ਗੱਲਾਂ ਕੀਤੀਆਂ ਨੇ, ਬੱਚੇ ਨੇ ਕਿਹਾ ਕਿ ਅੰਕਲ ਮੈਨੂੰ ਬੜੇ ਪਸੰਦ ਆਏ ਆ, ਮੇਰੇ ਦਾਦੀ ਵਾਂਗ ਗੱਲ ਕਰਦੇ ਆ। ਸੋ ਮਾਂ ਬੋਲੀ ਦਾ ਸਫ਼ਰ, ਦਾਦੀ ਦਾ ਸਫ਼ਰ ਕਦ ਬਣ ਗਿਆ ਪਤਾ ਹੀ ਨਹੀਂ ਚੱਲਿਆ। ਕੀ ਵਜ੍ਹਾ ਕੀ ਮੰਨਦੇ ਹੋ ਕਿ ਪੰਜਾਬ 'ਚ ਬਹੁਤ ਸਾਰੇ ਲੋਕ, ਪਿੰਡਾਂ ਦੇ ਲੋਕ ਜਿਹੜੇ ਆ, ਸਾਡੇ ਪਰਿਵਾਰਕ ਲੋਕ ਵੀ, ਸਾਡੀ ਫੈਮਿਲੀ 'ਚ ਬਹੁਤ ਸਾਰੇ ਇਹੋ ਜਿਹੇ ਲੋਕ ਆ, ਉਹਨਾਂ ਨੂੰ ਲੱਗਦਾ ਕਿ ਬੱਚਿਆਂ ਨੂੰ ਹਿੰਦੀ ਸਿਖਾਈਏ। ਮੈਂ 15-20 ਸਾਲ ਜਿਹੜਾ ਹਿੰਦੀ ਚੈਨਲ 'ਚ ਕੰਮ ਕੀਤਾ, ਲੇਕਿਨ ਘਰ ਮੈਂ ਪੰਜਾਬੀ ਬੋਲ ਕੇ ਬਹੁਤ ਖੁਸ਼ ਹੁੰਦਾ ਔਰ ਪੰਜਾਬੀ ਚੈਨਲ 'ਚ ਹੁਣ ਜੁੜਨ ਦਾ ਮੌਕਾ ਮਿਲਿਆ। ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਪੰਜਾਬੀ ਚੈਨਲ 'ਚ ਹੁਣ ਕੰਮ ਕਰਨ ਦਾ ਮੌਕਾ ਮਿਲਿਆ, ਕਿਉਂਕਿ 20 ਸਾਲ ਅਗਰ ਮੈਂ ਹਿੰਦੀ ਚੈਨਲ 'ਚ ਕੰਮ ਕੀਤਾ ਤਾਂ ਮੈਂ ਬੜਾ ਔਖੇ ਹੋ ਕੇ ਕੰਮ ਕੀਤਾ। ਹਿੰਦੀ ਬੋਲਣੀ ਆਉਂਦੀ ਨਹੀਂ ਸੀ। ਜੋ ਪੰਜਾਬੀ 'ਚ ਇੱਕ ਕੋਸ਼ਿਸ਼ ਹੁੰਦੀ ਹੈ, ਜੋ ਆਪਣੇ ਇਮੋਸ਼ਨਸ ਆਉਂਦੇ ਆ, ਮੈਨੂੰ ਲੱਗਦਾ ਪੰਜਾਬੀ ਤੋਂ ਜ਼ਿਆਦਾ, ਮਾਂ ਬੋਲੀ ਤੋਂ ਜ਼ਿਆਦਾ ਕੋਈ ਸ਼ਖਸ ਕਰ ਹੀ ਨਹੀਂ ਸਕਦਾ। ਇਹ ਦਾਦੀ ਦਾ ਸਫ਼ਰ ਜਿਹੜਾ ਮਾਂ ਬੋਲੀ ਦਾ, ਦਾਦੀ ਜਿਹੜੀ ਬੋਲੀ ਹੈ, ਇਹ ਸਫ਼ਰ ਕਿਵੇਂ ਬਦਲ ਗਿਆ ਪਤਾ ਹੀ ਨਹੀਂ ਚੱਲ ਪਾ ਰਿਹਾ।
ਇੱਕ ਤਾਂ ਪਹਿਲਾਂ ਤੁਹਾਡੀ ਜਿਹੜੀ ਗੱਲ ਸੁਣੀ ਹੈ ਕਿ ਤੁਸੀਂ ਪਹਿਲਾਂ ਹਿੰਦੀ ਚੈਨਲ 'ਤੇ ਕੰਮ ਕੀਤਾ, ਤੋ ਮੇਰਾ ਇੱਕ ਅੰਗਰੇਜ਼ੀ ਨਾਲ ਦਾ ਵਾਸਤਾ ਕਿ ਇੱਥੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਲਈ ਤਿਆਰ ਹੋ ਰਿਹਾ ਸੀ ਪ੍ਰੋਗਰਾਮ, ਤੇ ਸਾਰੇ IAS ਅਫਸਰ ਸ਼ਾਮਿਲ ਹੋਏ ਉਸ ਕਮੇਟੀ 'ਤੇ, ਤੇ ਉਹ ਸਭ ਨੇ ਅੰਗਰੇਜ਼ੀ ਵਿੱਚ ਹੀ ਆਪਣਾ ਭਾਸ਼ਣ ਸ਼ੁਰੂ ਕੀਤਾ। ਫਿਰ ਭਾਵੇਂ ਹੌਲੀ ਹੌਲੀ ਪੰਜਾਬੀ ਵੱਲ ਮੁੜੇ, ਪਰ ਇੱਕ ਵਾਰੀ ਉਹਨਾਂ ਆਪਣੀਆਂ ਅੰਗਰੇਜ਼ੀ ਦੀਆਂ ਸ਼ਮਸ਼ੀਰਾਂ ਲਿਸ਼ਕਾਈਆਂ ਕਿ ਇਹ ਦਿਖਾਉਣ ਲਈ ਕਿ ਅਸੀਂ ਬਹੁਤ ਅੱਛੀ ਅੰਗਰੇਜ਼ੀ ਬੋਲ ਸਕਦੇ ਹਾਂ। ਤੋ ਮੈਂ ਮਜ਼ਾਕ ਨਾਲ ਕਿਹਾ ਕਿ ਦੇਖੋ ਇੱਦਾਂ, ਮੈਂ ਕਦੇ ਕਿਹਾ ਸੀ ਕਿ ਮੈਂ ਜਦ ਪੰਜਾਬੀ ਬੋਲਦਾ ਮੈਂ ਬਣ ਜਾਂਦਾ ਦਰਿਆ, ਪਰ ਅੰਗਰੇਜ਼ੀ ਬੋਲਦਿਆਂ ਮੇਰੇ ਸੁੱਕੇ ਜਾਂਦੇ ਸਾਹ, ਜਿਉਂ ਕਾਲੇ ਦੀ ਧੌਣ ਤੇ ਉਹ ਗੋਡਾ ਗੋਰੇ ਦਾ। ਕਿ ਜਿਵੇਂ ਉਹ ਆਪਾਂ ਪੜ੍ਹੀ ਵੀ ਬਲੈਕ ਆਦਮੀ ਦੇ ਗਰਦਨ ਤੇ ਗੋਰੇ ਨੇ ਗੋਡਾ ਰੱਖਿਆ ਹੋਇਆ ਸੀ, ਜਿਹੜੀ ਬੜੀ ਪਿਛਲੇ ਦਿਨੀ ਇੱਕ ਬਹੁਤ ਤਰਾਸਦਿਕ ਗੱਲ ਹੋਈ ਸੀ। ਤੋ ਕਈ ਵਾਰੀ ਭਾਸ਼ਾਵਾਂ ਵੀ ਸਾਡੇ ਗਰਦਨ ਤੇ ਗੋਡਾ ਰੱਖਦੀਆਂ ਕਿ ਜਿਵੇਂ ਆਪ ਕਹਿੰਦੇ ਵੀ ਅੰਗਰੇਜ਼ ਚਲੇ ਗਏ ਪਰ ਸਾਨੂੰ ਉਹ ਗੁਲਾਮੀ ਅੰਗਰੇਜ਼ੀ ਦੀ ਦੇ ਗਏ। ਸੋ ਜੋ ਤੁਹਾਡਾ ਸਵਾਲ ਸੀ ਕਿ ਕਿਸ ਤਰ੍ਹਾਂ ਉਹ ਦਾਦੀ ਬੋਲੀ ਬਣ ਗਈ, ਉਹਦਾ ਇਹ ਹੈ ਕਿ ਸ਼ਾਇਦ ਅਸੀਂ ਬਹੁਤ ਦੇਰ ਨਾਲ ਸੁਚੇਤ ਹੋਏ ਹਾਂ ਪੰਜਾਬੀ ਬਾਰੇ, ਕਿ ਪੰਜਾਬੀ ਨੂੰ ਅਸੀਂ ਉੱਦਾਂ ਪਿਆਰ ਨਹੀਂ ਕੀਤਾ ਪੰਜਾਬੀਆਂ ਨੂੰ ਜਿੱਦਾਂ ਬੰਗਾਲੀ ਬੰਗਾਲੀ ਨੂੰ ਪਿਆਰ ਕਰਦੇ ਆ, ਜਾਂ ਮਰਾਠੀ ਮਰਾਠੀ ਨੂੰ ਪਿਆਰ ਕਰਦੇ ਆ, ਜਾਂ ਤੇਲਗੂ ਵਾਲੇ ਤੇਲਗੂ ਨੂੰ ਪਿਆਰ ਕਰਦੇ ਆ। ਕਿ ਬਹੁਤ ਕਾਰਨਾਂ ਕਰਕੇ, ਬਹੁਤ ਰਾਜਸੀ ਕਾਰਨਾਂ ਕਰਕੇ ਜਾਂ ਮਾਨਸਿਕ ਕਾਰਨਾਂ ਕਰਕੇ ਅਸੀਂ ਪੰਜਾਬੀ ਨੂੰ ਬਹੁਤ ਦੇਰ ਇੱਕ ਓਪਰੀ ਬੋਲੀ ਸਮਝਿਆ, ਔਰ ਜੇ ਆਪਣੀ ਸਮਝਿਆ ਵੀ ਤਾਂ ਇੱਕ ਇਹਦੇ ਨਾਲ ਹੀਣ ਭਾਵਨਾ ਜੁੜੀ ਰਹੀ ਕਿ ਅਸੀਂ ਪੰਜਾਬੀ ਬੋਲਣ 'ਚ ਆਪਣੀ ਇੱਕ ਜਿਹਨੂੰ ਕਹਿੰਦੇ ਵੀ ਸਾਡੇ ਮਨ 'ਚ ਗੁੰਝਲ ਆ ਕਿ ਅਸੀਂ ਛੋਟੀ ਭਾਸ਼ਾ ਬੋਲ ਰਹੇ ਹਾਂ। ਸੋ ਇਹ ਇਹਨਾਂ ਕੁਛ ਗੱਲਾਂ ਕਰਕੇ ਜਾਂ ਸਾਡੀਆਂ ਸਰਕਾਰਾਂ ਦਾ ਵੀ ਉਸ ਤਰ੍ਹਾਂ ਇਹਦੇ ਵੱਲ ਧਿਆਨ ਨਹੀਂ ਰਿਹਾ। ਤੋ ਮੈਂ ਕਦੀ ਯਾਨੀ 13 ਧਿਰਾਂ ਗਿਣੀਆਂ ਸੀ ਜਿਹੜੀਆਂ ਕਿਸੇ ਬੋਲੀ ਨੂੰ ਬਣਾਉਣ 'ਚ ਜਾਂ ਉਹਦੇ ਵਿਨਾਸ਼ 'ਚ ਜਾਂ ਵਿਕਾਸ 'ਚ ਹਿੱਸਾ ਪਾ ਸਕਦੇ ਹਾਂ, ਔਰ ਉਹ 'ਚ ਸਭ ਤੋਂ ਵੱਡੀ ਧਿਰ ਲੋਕ ਹੁੰਦੇ ਆ, ਔਰ ਦੂਜੀ ਧਿਰ ਲੇਖਕ ਹੁੰਦੇ ਆ, ਤੀਜੀ ਧਿਰ ਗਾਇਕ ਹੈ। ਕਿ ਸਾਡੀ ਭਾਸ਼ਾ ਪਹਿਲੀਆਂ ਸਦੀਆਂ 'ਚ ਇਹਨਾਂ ਤਿੰਨਾਂ ਦੇ ਸਿਰ 'ਤੇ ਹੀ ਇੱਕ ਸੁਨਹਿਰੀ ਕਾਲ ਬੀਤਿਆ, ਜਿਹੜਾ ਗੁਰਬਾਣੀ ਦੀ ਧਾਰਾ ਦਾ ਕਾਲ ਸੀ ਜਾਂ ਸੂਫੀ ਕਲਾਮ ਦਾ ਕਾਲ ਸੀ ਜਾਂ ਕਿੱਸਿਆਂ ਦਾ ਕਾਲ ਸੀ, ਕਿ ਉਸ ਵੇਲੇ ਸਾਡੀ ਪੰਜਾਬੀ 'ਚ ਇੱਕ ਤਰ੍ਹਾਂ ਉਹ ਸੁਨਹਿਰੀ ਕਾਲ ਹੈ ਕਿ ਉਸ 'ਤੇ ਜੋ ਸਾਹਿਤ ਉਸ ਵੇਲੇ ਪੈਦਾ ਹੋਇਆ ਉਹਦਾ ਅਜੇ ਤੱਕ ਅਸੀਂ ਉਹਨੂੰ ਅਮੋਲ ਸਾਹਿਤ ਸਮਝਦੇ ਹਾਂ। ਪਰ ਜਿਹੜੀ ਬਾਅਦ 'ਚ ਵੱਡੀ ਗੱਲ ਨੁਕਸ ਪਿਆ ਉਹ ਪਿਆ ਹੈਗਾ ਵਿੱਦਿਅਕ ਅਦਾਰਿਆਂ ਦੇ ਪੱਧਰ 'ਤੇ, ਜੋ ਮੈਂ ਜਿਸ ਤਰ੍ਹਾਂ ਉਸ ਕਵਿਤਾ 'ਚ ਵੀ ਆਉਂਦਾ ਕਿ ਜਿਸ ਤਰ੍ਹਾਂ ਮੈਂ ਕਿਹਾ ਸੀ ਵੀ ਇਸ ਧਰਤੀ ਵਿੱਚ ਖੋਦ ਕੇ ਨੀਹਾਂ ਬਣੇ ਸਕੂਲ, ਪਰ ਇਸ ਧਰਤੀ ਦੀ ਬੋਲੀ ਹੀ ਉੱਥੇ ਨਹੀਂ ਕਬੂਲ। ਕਿ ਇਸ ਗੱਲ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਕਿ ਜੇ ਵਿੱਦਿਅਕ ਅਦਾਰੇ ਸ਼ੁਰੂ ਤੋਂ ਸੁਚੇਤ ਰਹਿੰਦੇ ਕਿ ਜਿਸ ਧਰਤੀ 'ਤੇ ਅਸੀਂ ਸਕੂਲ ਸਾਡੇ ਬਣੇ ਉਸ ਧਰਤੀ ਦੀ ਬੋਲੀ ਨੂੰ ਵੀ ਅਸੀਂ ਅਪਣਾਉਣਾ, ਉਹਦੀ ਤੋਹੀਨ ਨਹੀਂ ਕਰਨੀ, ਤਾਂ ਸ਼ਾਇਦ ਅਸੀਂ ਅੱਜ ਇੱਦਾਂ ਨਾ ਕਹਿੰਦੇ ਕਿ ਉਹ ਦਾਦੀ ਦਾਦੀ ਬੋਲੀ ਬਣ ਗਈ ਹੈ। ਕਿ ਅਸੀਂ ਬਹੁਤ ਚਿਰ ਅਵੇਸਲੇ ਰਹੇ ਔਰ ਬਹੁਤ ਚਿਰ ਅਸੀਂ ਪੋਲੀਟੀਕਲੀ ਵੀ ਉਲਝੇ ਰਹੇ ਪੰਜਾਬੀ ਨੂੰ ਲੈ ਕੇ, ਔਰ ਅਸੀਂ ਭਾਵੁਕ ਤੌਰ 'ਤੇ ਵੀ ਉਲਝੇ ਰਹੇ। ਤੋ ਹੁਣ ਮੈਂ ਮਹਿਸੂਸ ਕਰਦਾ ਕਿ ਇੱਕ ਅੱਗੇ ਤੋਂ ਵੱਧ ਚੇਤਨਾ ਸਾਡੇ ਸਭਨਾਂ 'ਚ ਆਈ ਆ, ਸਰਕਾਰ ਦੇ ਮਨ 'ਚ ਵੀ ਆਈ ਆ। ਔਰ ਕੱਲ੍ਹ ਮੈਂ ਇੱਕ ਸਮਾਗਮ 'ਚ ਸ਼ਾਮਲ ਹੋਇਆ ਜਿੱਥੇ 70 ਸਕੂਲ, ਪ੍ਰਾਈਵੇਟ ਸਕੂਲਾਂ ਦੇ ਡਾਇਰੈਕਟਰਸ ਅਤੇ ਅਧਿਆਪਕ ਇਕੱਠੇ ਹੋਏ, ਜਿਨ੍ਹਾਂ ਨੇ ਅਹਿਦ ਕੀਤਾ ਕਿ ਅਸੀਂ ਹੁਣ ਅੱਗੇ ਤੋਂ ਇੱਦਾਂ ਨਹੀਂ ਕਰਾਂਗੇ, ਬਲਕਿ ਅਸੀਂ ਨਰਸਰੀ ਤੋਂ ਪੰਜਾਬੀ ਵੀ ਸ਼ੁਰੂ ਕਰਾਂਗੇ, ਕਿ ਜੇ ਅੰਗਰੇਜ਼ੀ ਵੀ ਪੜ੍ਹਨੀ ਪਰ ਨਾਲ ਦੀ ਨਾਲ ਅਸੀਂ ਪੰਜਾਬੀ ਵੀ ਸ਼ੁਰੂ ਕਰਾਂਗੇ। ਤੋ ਇਹ ਵੀ ਇੱਕ ਮੈਨੂੰ ਲੱਗਾ ਕਿ ਸ਼ੁਭ ਸ਼ਗਨ ਹੈ ਔਰ ਇੱਕ ਸਾਡੇ ਵਿੱਚ ਨਵੀਂ ਚੇਤਨਾ ਜਾਂ ਸਾਨੂੰ ਇੱਕ ਅਸੀਂ ਸੁਚੇਤ ਹੋਏ ਹਾਂ।
ਪਾਤਰ ਸਾਹਿਬ, ਇਸ ਦੇ ਨਾਲ ਹੀ ਇਹ ਵੀ ਜਾਣਨਾ ਚਾਹਾਂਗੇ ਕਿ ਜੋ ਬੋਰਡਸ ਲਗਾਉਣ ਦਾ ਫੈਸਲਾ ਲਿਆ ਗਿਆ ਸੀਗਾ ਕਿ ਪੰਜਾਬੀ ਦੇ ਵਿੱਚ ਵੀ ਬੋਰਡ ਜਿਹੜੇ ਆ ਲੱਗਣਗੇ, ਉਸ ਦਾ ਫਾਇਦਾ ਤੁਹਾਨੂੰ ਲੱਗਦਾ ਹੈ ਕਿ ਕੁਝ ਹੋਇਆ ਹੈ?
ਉਸ ਜਗ੍ਹਾ 'ਤੇ ਦੇਖਿਆ ਕਈ ਵੱਡਿਆਂ, ਜਿਵੇਂ ਮੈਂ ਸੈਮਸੰਗ ਦੇਖਿਆ ਇੱਕ ਜਗ੍ਹਾ, ਮੈਂ ਮਾਰਲੋ ਕੀ ਉਹ ਪੌਂਟੇ ਜਾਂ ਇਸ ਤਰ੍ਹਾਂ ਕੀ ਹੈ ਨਾਮ, ਉਹ ਵੀ ਦੇਖਿਆ ਪੰਜਾਬੀ 'ਚ ਲਿਖਿਆ ਸੀ। ਮੈਂ ਸਾਡੇ ਗੁਆਂਢ 'ਚ ਇੱਕ ਦੁਕਾਨ ਆ ਚੌਧਰੀ ਹੋਮ, ਉਹਨੇ ਬਹੁਤ ਸੋਹਣੀ ਗੁਰਮੁਖੀ 'ਚ ਲਿਖਿਆ, ਬਹੁਤ ਵੱਡੀ ਦੁਕਾਨ ਹੈ। ਉੱਤੇ ਉਹਨਾਂ ਨੇ ਯਾਨੀ ਚੌਧਰੀ ਹੋਮ ਇਸ ਤਰ੍ਹਾਂ, ਤੇ ਸੋ ਉਸ ਦਾ ਕੁਛ ਅਸਰ ਹੋਇਆ। ਔਰ ਮੈਂ ਬਲਕਿ ਇੱਕ ਇਹਨਾਂ ਦਿਨਾਂ 'ਚ ਗੀਤ ਵੀ ਲਿਖਿਆ ਸੀ ਕਿ ਮੈਂ ਜਦ ਲੰਘਾਂ ਪੰਜਾਬ ਦਿਆਂ ਬਾਜ਼ਾਰਾਂ 'ਚੋਂ, ਮੈਂ ਮਾਣ ਕਰਾਂ, ਮਹਿਸੂਸ ਕਰਾਂ ਕਿ ਮੈਂ ਲੰਘ ਰਿਹਾ ਪੰਜਾਬ ਦਿਆਂ ਬਾਜ਼ਾਰਾਂ 'ਚੋਂ, ਕਿ ਸਾਨੂੰ ਪੰਜਾਬ ਦੇ ਬਾਜ਼ਾਰਾਂ 'ਚੋਂ ਲੰਘਦਿਆਂ ਇੱਦਾਂ ਲੱਗੇ ਮਹਿਸੂਸ ਹੋਵੇ ਕਿ ਅਸੀਂ ਪੰਜਾਬ ਦੇ ਬਾਜ਼ਾਰਾਂ 'ਚ ਲੰਘ ਰਹੇ ਹਾਂ। ਤੋ ਇਹਦੇ ਨਾਲ ਸਮਝੋ ਕੁਛ ਲੋਕਾਂ 'ਚ ਚੇਤਨਾ ਆਈ ਆ। ਯਾਨੀ ਮੈਨੂੰ ਜਿੱਦਾਂ ਮੈਂ ਗੱਲ ਕਰਦਾ ਵੀ ਕਿਊਬਿਕ ਕੈਨੇਡਾ ਦਾ ਇੱਕ ਪ੍ਰਾਂਤ ਆ, ਤੇ ਉਹਨੇ ਪੱਕੇ ਤੌਰ 'ਤੇ ਇੱਕ ਕਾਨੂੰਨ ਹੀ ਪਾਸ ਕਰਤਾ ਕਿ ਹਰ ਸਾਈਨ ਬੋਰਡ ਦੇ ਉੱਪਰ ਪਹਿਲਾਂ ਫਰੈਂਚ ਹੋਏਗੀ, ਉਹਦੇ ਥੱਲੇ ਉਹ ਤੋਂ ਅੱਧੇ ਅੱਧੇ ਸਾਈਜ਼ ਵਿੱਚ ਅੰਗਰੇਜ਼ੀ ਹੋਏਗੀ। ਸੋ ਸਾਨੂੰ ਵੀ ਇੱਕ ਤਰ੍ਹਾਂ ਦੀ ਪਾਲਿਸੀ, ਚਲੋ ਜ਼ੋਰ ਜ਼ਬਰ ਕੋਈ ਨਾ ਵੀ ਹੋਵੇ, ਪਰ ਸਾਡੇ ਇਹ ਦਿਲ 'ਚੋਂ ਜਿਹੜੀਆਂ ਉੱਠੀਆਂ ਗੱਲਾਂ ਹੁੰਦੀਆਂ ਉਹ ਜ਼ਿਆਦਾ ਅਸਰ ਕਰਦੀਆਂ, ਕਿ ਸਾਨੂੰ ਆਪਣੇ ਆਪ ਹੀ ਅਹਿਸਾਸ ਇਹ ਕਰਨਾ ਚਾਹੀਦਾ ਕਿ ਪੰਜਾਬ ਦੇ ਬਾਜ਼ਾਰਾਂ 'ਚੋਂ ਲੰਘਦਿਆਂ ਸਾਨੂੰ ਮਹਿਸੂਸ ਹੋਵੇ। ਤੇ ਹੁਣ ਮੈਂ ਇੱਦਾਂ ਬਹੁਤ ਜਗ੍ਹਾ 'ਤੇ ਇੱਦਾਂ ਦੇਖਿਆ ਕਿ ਉਸ ਗੱਲ ਦਾ ਅਸਰ ਹੋ ਰਿਹਾ।
ਪਾਤਰ ਸਾਹਿਬ, ਬਿਲਕੁਲ ਇੱਕ ਬੜਾ ਪੰਜਾਬੀਅਤ ਦਾ ਅਹਿਸਾਸ ਹੁੰਦਾ ਜਦੋਂ ਕਦੀ ਮਲਟੀਨੈਸ਼ਨਲ ਕੰਪਨੀਆਂ ਦੇ ਬੋਰਡ ਦੇਖਦੇ ਆ। ਮੈਕਡੋਨਲਡ ਦੀ ਗੱਲ ਕਰੀਏ, ਸਕਰੀਨ ਤੇ ਅਸੀਂ ਦਿਖਾ ਰਹੇ ਸੀ, ਐਡੀਡਾਸ ਨੂੰ ਅਦੀਦਾਸ ਲਿਖਿਆ ਹੁੰਦਾ, ਵੇਖਣ ਨੂੰ ਚੰਗਾ ਲੱਗਦਾ। ਔਰ ਇੱਥੇ ਜ਼ਿਕਰ ਕਰਨਾ ਇਹ ਵੀ ਜ਼ਰੂਰੀ ਹੈ ਕਿ ਅੰਮ੍ਰਿਤਸਰ ਦੀ ਹੈਰੀਟੇਜ ਸਟਰੀਟ ਜਿਹੜੀ ਹੈ, ਜਦੋਂ ਉਹਨੂੰ ਬਣਾਇਆ ਗਿਆ ਸੀ ਸੁਖਬੀਰ ਸਿੰਘ ਬਾਦਲ ਦੀ ਪਹਿਲ ਤੇ, ਉਸ ਵੇਲੇ ਪੂਰਾ ਜਿਹੜਾ ਬਾਜ਼ਾਰ ਹੈ, ਜਿਹੜਾ ਹੈਰੀਟੇਜ ਸਟਰੀਟ ਤੋਂ ਲੈ ਕੇ ਸ਼੍ਰੀ ਦਰਬਾਰ ਸਾਹਿਬ ਤੱਕ ਸਭ ਜਗ੍ਹਾ ਇੱਕੋ ਜਿਹੇ ਪੰਜਾਬੀ ਦੇ ਬੋਰਡ ਜਿਹੜੇ ਆ ਉਹ ਲਗਾਏ ਗਏ ਸੀ। ਇੱਕ ਵਾਰ ਅਹਿਸਾਸ ਜ਼ਰੂਰ ਹੁੰਦਾ ਕਿ ਸ਼ਾਇਦ ਤੁਸੀਂ ਪੁਰਾਤਨ ਸਮੇਂ ਚਲੇ ਗਏ ਹੋ, ਗੁਰੂਆਂ ਦੇ ਵਕਤ ਦੇ ਜੋ ਬਾਜ਼ਾਰ ਹੋਣਗੇ। ਖੈਰ, ਉਹ ਅੱਜ ਕੱਲ੍ਹ ਦੇ ਬੜੇ ਮਾਡਰਨ ਬਾਜ਼ਾਰ ਹੈ, ਲੇਕਿਨ ਜਿਹੜਾ ਉੱਪਰ ਲਿਖਿਆ, ਜਿਹੜਾ ਇੱਕੋ ਭਾਸ਼ਾ 'ਚ ਲਿਖਿਆ, ਉੱਤੇ ਇੱਕੋ ਬਣਤਰ ਨਾਲ ਲਿਖਿਆ, ਉਸ ਨਾਲ ਇੱਕ ਅਹਿਸਾਸ ਬੜਾ ਵਧੀਆ ਹੁੰਦਾ ਕਿ ਸ਼ਾਇਦ ਅਸੀਂ ਅਤੀਤ ਦੇ ਝਰੋਖੇ 'ਚ ਪਹੁੰਚ ਗਏ ਹਾਂ। ਪਾਤਰ ਸਾਹਿਬ, ਬਹੁਤ ਹੀ ਇੱਕ ਵਧੀਆ ਇੱਕ ਜਿਹੜਾ ਇੱਕ ਸਵਾਲ ਉਠਾਇਆ ਸਾਡੇ ਦਰਸ਼ਕ ਜਿਹੜੇ ਸੀ, ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਪੰਜਾਬੀ ਦੇ ਪਹਿਲਾਂ ਬਹੁਤ ਹੀ ਜਿਹੜੇ, ਹੁਣ ਮੇਰੇ ਕੋਲ ਇਹ ਪੰਜਾਬੀ ਦਾ ਵਰਡ ਨਹੀਂ ਹੈ, ਸਪੈਸ਼ਲਾਈਜ਼ਡ ਟੀਚਰ ਹੁੰਦੇ ਸੀ ਜਿਹੜੇ ਸਿਰਫ ਗਿਆਨੀ ਕਰਕੇ ਉਹ ਪੰਜਾਬੀ ਸਿਖਾਉਂਦੇ ਸੀ। ਔਰ ਮੈਨੂੰ ਲੱਗਦਾ ਤੁਹਾਡੇ ਵੀ ਉਸਤਾਦ ਜਿਹੜੇ ਤੁਹਾਡੇ ਟੀਚਰਸ ਹੋਣਗੇ, ਉਹ ਬਹੁਤ ਹੀ ਵਧੀਆ ਪੰਜਾਬੀ ਤੁਹਾਨੂੰ ਪੜ੍ਹਾਉਂਦੇ ਰਹਿੰਦੇ ਹੋਣਗੇ। ਲੇਕਿਨ ਅੱਜ ਕੱਲ੍ਹ ਇਹ ਟ੍ਰੈਂਡ ਬਣ ਗਿਆ ਕਿ ਜੇ ਕੋਈ ਟੀਚਰ ਜਿਹੜਾ ਹੈ ਕਿਸੇ ਸਕੂਲ ਵਿੱਚ ਕੋਈ ਹੋਰ ਸਬਜੈਕਟ ਨਹੀਂ ਹੈ ਤਾਂ ਚਲੋ ਪੰਜਾਬੀ ਪੜ੍ਹਾ ਲਓ। ਇਹ ਜ਼ਿੰਮੇਵਾਰ ਮੰਨਦੇ ਹੋ ਇਹਨਾਂ ਜਿਹੜੀਆਂ ਇਹ ਚੀਜ਼ਾਂ ਨੇ ਕਿ ਇਸ ਕਰਕੇ ਜਿਹੜਾ ਪੰਜਾਬੀ ਮਾਂ ਬੋਲੀ ਜਿਹੜੀ ਹੈ ਉਸ ਵਿੱਚ ਬੱਚਿਆਂ ਦਾ ਇੰਟਰਸਟ ਘਟ ਰਿਹਾ?
ਪਹਿਲਾਂ ਤਾਂ ਮੈਂ ਬਹੁਤ ਤੁਹਾਨੂੰ ਮੁਬਾਰਕ ਮੈਂ ਵੀ ਦਿੰਦਾ ਕਿ ਨਿਤਿਕਾ ਹੋਰਾਂ ਦੀ ਉਚਾਰਨ ਤੋਂ ਬਿਲਕੁਲ ਨਹੀਂ ਪਤਾ ਲੱਗਦਾ ਕਿ ਉਹ ਕਿਸੇ ਹੋਰ ਸੂਬੇ ਦੇ ਆਏ ਆ। ਇਹਨਾਂ ਦਾ ਉਚਾਰਨ ਬਹੁਤ ਪੰਜਾਬੀ ਆ, ਪੰਜਾਬੀ ਸ਼ੋਅ ਵਾਲਾ।
ਸ਼ੁਕਰੀਆ ਪਾਤਰ ਸਾਹਿਬ।
ਤੇ ਤੁਸੀਂ ਵੀ ਬਹੁਤ ਮਿਹਨਤ ਨਾਲ ਸਾਰਾ ਪ੍ਰੋਗਰਾਮ ਤਿਆਰ ਕੀਤਾ। ਮੈਂ ਸਾਰਾ ਕੁਝ ਦੇਖਦਾ ਕਿੰਨੀ ਤੁਸੀਂ ਮਿਹਨਤ ਕੀਤੀ ਹੈ ਔਰ ਕਿੰਨਾ ਤੁਸੀਂ ਜਗਦੀਪ ਇਹ ਸਾਰੇ ਨੂੰ ਜਿੰਨੀ ਸਮਝੋ ਲਗਨ ਨਾਲ, ਜਿੰਨੀ ਅਪਣੱਤ ਨਾਲ ਕਰ ਰਹੇ ਹੋ, ਮੈਂ ਮੁਬਾਰਕਬਾਦ ਦਿੰਦਾ। ਔਰ ਦੂਜੀ ਉਹਨਾਂ ਦੀ ਗੱਲ ਬਿਲਕੁਲ ਠੀਕ ਹੈ ਕਿ ਸੜਕਾਂ 'ਤੇ ਬਹੁਤ ਵਾਰੀ ਬਹੁਤ ਅਜੀਬੋ ਗਰੀਬ ਸਪੈਲਿੰਗਾਂ ਵਾਲੀ ਪੰਜਾਬੀ ਲਿਖੀ ਹੁੰਦੀ ਹੈ, ਤੇ ਉਹ ਸ਼ਾਇਦ ਹੈ ਕਿ ਜਿਹੜੇ ਸੜਕਾਂ ਬਣਾਉਣ ਵਾਲੇ ਜਾਂ ਜਿਨ੍ਹਾਂ ਨੇ ਉਹ ਬੋਰਡ ਬਣਾਉਣੇ ਆ, ਕਿ ਉਹ ਉਹਨਾਂ ਨੂੰ ਕੋਈ ਨਾ ਕੋਈ ਐਕਸਪਰਟ ਜ਼ਰੂਰ ਨਾਲ ਚਾਹੀਦਾ, ਪੰਜਾਬੀ ਦਾ ਮਾਹਿਰ ਹੋਵੇ ਜਿਹੜਾ ਉਹਨਾਂ ਨੂੰ ਦੱਸੇ ਕਿ ਇਸ ਤਰ੍ਹਾਂ ਉਹ ਇੰਨੇ ਕੁ ਪੈਸੇ ਉਹਨਾਂ ਨੂੰ ਖਰਚਣੇ ਚਾਹੀਦੇ ਆ ਕਿ ਚਲੋ ਕੋਈ ਐਕਸਪਰਟ ਲੱਭੀਏ। ਤੇ ਉਹ ਗੱਲ ਬਿਲਕੁਲ ਉਹਨਾਂ ਦੀ ਠੀਕ ਹੈ। ਦੂਜੀ ਗੱਲ ਹੈ ਕਿ ਚਲੋ ਗਿਆਨੀ ਨਾ ਹੋਵੇ ਤਾਂ ਮੇਰੇ ਘੱਟ ਤੋਂ ਘੱਟ ਪੰਜਾਬੀ ਦੀ MA ਜ਼ਰੂਰ ਹੋਵੇ ਟੀਚਰ ਜਿਹਨੇ ਪੰਜਾਬੀ ਪੜ੍ਹਾਉਣੀ ਆ, ਤਾਂ ਉਹ ਫੇਰ ਹੀ ਉਹ ਸਾਰੀ ਸਮੁੱਚੀ ਗੱਲ ਨਾਲ ਇਨਸਾਫ ਕਰ ਸਕਦਾ। ਤੇ ਉਹਨਾਂ ਦੀ ਗੱਲ 'ਚ ਕਾਫੀ।
ਮੈਂ ਇੱਥੇ ਇਹ ਵੀ ਜ਼ਿਕਰ ਕਰੂੰਗਾ, ਸਾਡੇ ਇੱਕ ਸਾਥੀ ਸੀਗੇ, ਉਹ ਕੁਝ ਨਿੱਜੀ ਕਾਰਨਾਂ ਕਰਕੇ ਚੈਨਲ ਛੱਡ ਚੁੱਕੇ ਆ, ਰਮਨਦੀਪ ਸੰਧੂ, ਰਮਨ ਸੰਧੂ ਨੇ, ਬਹੁਤ ਹੀ ਵਧੀਆ ਉਹ ਲੇਖਕ ਨੇ ਔਰ ਉਹਨਾਂ ਨੇ ਜਿੰਨੀ ਇਸ ਚੈਨਲ ਦੀ ਪੰਜਾਬੀ ਸੁਧਾਰੀ, ਕਿਉਂਕਿ ਉਹ ਲੜ ਵੀ ਪੈਂਦੇ ਸੀ ਬਹੁਤ ਸਾਰੀ ਟੀਮ ਨਾਲ, ਮੇਰੇ ਨਾਲ ਵੀ, ਕਿ ਇੱਥੇ ਜੀ ਨੁਕਤਾ ਨਹੀਂ ਹੈ, ਇੱਥੇ ਕੋਈ ਆਹ ਚੀਜ਼ ਗਲਤ ਹੈ। ਮੈਂ ਕਹਿੰਦਾ ਸੀ ਇਹਨਾਂ ਨੂੰ ਪੰਜਾਬੀ ਸਿਖਾ ਦਈਏ ਘੱਟੋ ਘੱਟ, ਇਹ ਜਿਹੜੀ ਆ ਅੱਗੇ ਜਾ ਕੇ ਕਰ ਲਾਂਗੇ। ਸ਼ਾਇਦ ਕਮੀ ਬਹੁਤ ਮਹਿਸੂਸ ਹੁੰਦੀ ਹੈ ਇਹੋ ਜਿਹੇ ਇਨਸਾਨ ਦੀ, ਲੇਕਿਨ ਪੰਜਾਬੀ ਦੇ ਲੋਕ ਜਿਹੜੇ ਸਾਨੂੰ ਮਿਲ ਨਹੀਂ ਰਹੇ।
ਚੈਨਲ ਪੰਜਾਬੀ ਹੈ, ਲੇਕਿਨ ਪੰਜਾਬੀ ਜਿਹੜੀ ਲਿਖਣ ਵਾਲੇ, ਸ਼ੁੱਧ ਪੰਜਾਬੀ ਲਿਖਣ ਵਾਲੇ ਔਰ ਜਿਨ੍ਹਾਂ ਨੂੰ ਸੈਂਟੈਂਸ ਫਾਰਮੇਸ਼ਨ ਆਉਂਦੀ ਹੋਵੇ, ਉਸ ਲਈ ਬੜੀ ਮੁਸ਼ਕਿਲ ਜਿਹੜੀ ਹੈ ਸਾਨੂੰ ਆ ਰਹੀ ਹੈ। ਜ਼ਿੰਮੇਵਾਰ ਕਿਉਂ ਮੰਨਦੇ ਹੋ? ਕਿਉਂਕਿ ਮੈਨੂੰ ਲੱਗਦਾ ਹਰ ਜਿਹੜਾ ਸਟੂਡੈਂਟ ਪੰਜਾਬ 'ਚ ਪੜ੍ਹਿਆ ਹੈ, ਉਹਨੂੰ ਪੰਜਾਬੀ ਤੇ ਸਿਖਾਈ ਜਾਂਦੀ ਹੈ, ਕਿ ਦਿਲੋਂ ਪੰਜਾਬੀ ਨਹੀਂ ਪੜ੍ਹ ਪਾ ਰਹੇ ਜਾਂ ਕੋਈ ਹੋਰ ਕੋਈ ਕਾਰਨ ਹੈ?
ਦੇਖੋ, ਵੱਡੀ ਗੱਲ ਹੈ ਕਿ ਜਿਸ ਤਰ੍ਹਾਂ ਗੱਲ ਹੋ ਚੁੱਕੀ, ਬਹੁਤ ਵੱਡੀ ਗੱਲ ਅਧਿਆਪਕ ਤੇ ਆਉਂਦੀ ਹੈ ਕਿ ਦੂਜੀ ਗੱਲ ਹੈ ਕਿ ਤੁਸੀਂ ਉਸ ਭਾਸ਼ਾ ਨੂੰ ਰੁਤਬਾ ਕੀ ਦਿੰਦੇ ਹੋ, ਤੁਸੀਂ ਉਹਨੂੰ ਕਿੰਨਾ ਕੁ ਗੰਭੀਰਤਾ ਨਾਲ ਲੈਂਦੇ ਹੋ, ਹੈ ਨਾ। ਸੋ ਬਹੁਤ ਵਾਰ ਕਹਿੰਦੇ ਪੰਜਾਬੀ ਸਾਨੂੰ ਆ ਹੀ ਜਾਣੀ ਆ ਕਿਉਂਕਿ ਪੰਜਾਬ ਜੰਮੇ, ਇਸ ਲਈ ਲੋਕ ਜਾਣੀ ਸਾਡੇ ਵੀ ਬਹੁਤ ਜਗ੍ਹਾ ਬਹੁਤ ਸੰਸਥਾਵਾਂ ਨੇ ਇੱਦਾਂ ਦਾ ਇੱਕ ਸੰਕਲਪ ਲਿਆ ਕਿ ਪੰਜਾਬੀ ਦੇ ਪੀਰੀਅਡ, ਜਿਵੇਂ ਬਹੁਤ ਸਾਰੇ ਜਿਵੇਂ ਖੇਤੀਬਾੜੀ ਯੂਨੀਵਰਸਿਟੀ ਵਿੱਚ ਵੀ ਇਹ ਹੋਇਆ ਕਿ ਪੰਜਾਬੀ ਤਾਂ ਇਹਨਾਂ ਨੂੰ ਆ ਹੀ ਜਾਣੀ ਆ ਕਿਉਂਕਿ ਪਿੰਡਾਂ ਦੇ ਬੱਚੇ ਆ, ਸੋ ਇਸ ਲਈ ਵੱਧ ਤੋਂ ਵੱਧ ਇਹਨਾਂ ਨੂੰ ਅੰਗਰੇਜ਼ੀ ਪੜ੍ਹਾਓ ਜਾਂ ਹੋਰ ਸਬਜੈਕਟ ਪੜ੍ਹਾਓ। ਸੋ ਇੱਕ ਜਿਹੜੀ ਪੰਜਾਬੀ ਨੂੰ ਗੰਭੀਰਤਾ ਨਾਲ, ਅਸੀਂ ਕੋਈ ਲਫ਼ਜ਼ ਅੰਗਰੇਜ਼ੀ 'ਚ ਗਲਤ ਲਿਖੀਏ ਤਾਂ ਅਸੀਂ ਸ਼ਰਮਿੰਦੇ ਹੁੰਦੇ ਹਾਂ, ਪਰ ਪੰਜਾਬੀ 'ਚ ਲਿਖ ਕੇ ਅਸੀਂ ਸ਼ਰਮਿੰਦੇ ਨਹੀਂ ਹੁੰਦੇ ਕਿ ਮੈਨੂੰ ਪੰਜਾਬੀ ਨਹੀਂ ਆਉਂਦੀ। ਇਹ ਅਸੀਂ ਬੜੇ ਜਾਣੀ ਸਮਝੋ ਬਹੁਤ ਸਹਿਜ ਨਾਲ ਹੀ ਕਹਿ ਦਿੰਦੇ ਹਾਂ। ਤੋ ਇਸ ਲਈ ਕਿ ਇਹਦਾ ਕਾਰਨ ਇਹ ਹੈ ਕਿ ਅਸੀਂ ਪੰਜਾਬੀ ਨੂੰ ਉਸ ਸੰਜੀਦਗੀ ਨਾਲ ਨਹੀਂ ਅਪਣਾ ਰਹੇ, ਸਾਨੂੰ ਇਹਦਾ ਮੁੱਲ ਨਹੀਂ ਪਤਾ। ਅਸੀਂ ਸ਼ਾਇਦ ਸਿਰਫ ਆਰਥਿਕ ਅਰਥਾਂ ਵਿੱਚ ਸੋਚਦੇ ਹਾਂ ਕਿ ਜਿਹੜੀ ਭਾਸ਼ਾ 'ਚੋਂ ਮੈਂ ਪੈਸੇ ਕਮਾ ਸਕਾਂ ਉਹੀ ਮੇਰੇ ਲਈ ਵੱਡੀ ਭਾਸ਼ਾ। ਤੋ ਪੰਜਾਬੀ ਨੂੰ ਇਹ ਬੜੀ ਸਹੀ ਗੱਲ ਹੈ ਕਿ ਆਰਥਿਕਤਾ ਜਿਹੜੀ ਹੁੰਦੀ ਕਿਸੇ ਭਾਸ਼ਾ ਲਈ ਇੱਕ ਬਹੁਤ ਵੱਡੀ ਧਿਰ ਹੁੰਦੀ ਹੈ।
ਪਾਤਰ ਸਾਹਿਬ, ਜਿਵੇਂ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਸਕੂਲਾਂ ਵਿੱਚ, ਮੈਂ ਆਪਣੇ ਸਕੂਲ ਦੀ ਗੱਲ ਕਰਦਾ ਕਿ ਮੈਂ ਸ਼੍ਰੀ ਦਸ਼ਮੇਸ਼ ਅਕੈਡਮੀ ਅਨੰਦਪੁਰ ਸਾਹਿਬ ਪੜ੍ਹਿਆ, ਉੱਥੇ ਵੀ ਇੱਕ ਦੌਰ ਸੀ ਕਿ ਸਾਨੂੰ ਕਿਹਾ ਜਾਂਦਾ ਸੀ ਕਿ ਪੰਜਾਬੀ ਬੋਲੋਗੇ ਤੇ ਪਨਿਸ਼ਮੈਂਟ ਮਿਲੇਗੀ। ਹਾਲਾਂਕਿ ਉਸ ਵੇਲੇ ਲੱਗਦਾ ਸੀ ਕਿ ਪੰਜਾਬੀ ਨੂੰ ਬਹੁਤ ਪਿਆਰ ਕੀਤਾ ਜਾਂਦਾ ਸੀ ਉਸ ਸਕੂਲ ਵਿੱਚ, ਲੇਕਿਨ ਅਸੀਂ ਪਿੰਡਾਂ ਤੋਂ ਆਏ ਸੀ, ਸਾਨੂੰ ਅੰਗਰੇਜ਼ੀ ਲਈ ਤਿਆਰ ਕਰਨ ਲਈ ਉਦੋਂ ਪਨਿਸ਼ਮੈਂਟ ਦਿੱਤੀ ਜਾਂਦੀ ਸੀ। ਲੇਕਿਨ ਹੁਣ ਜਿਹੜਾ ਇਹ ਕਿਹਾ ਜਾਂਦਾ ਹੈ ਕਿ ਪੰਜਾਬੀ ਸਕੂਲ 'ਚ ਬੋਲੋਗੇ ਤੇ ਪਨਿਸ਼ਮੈਂਟ ਮਿਲੇਗੀ, ਇਹ ਲੱਗਦਾ ਕਿ ਇਹ ਵੀ ਇੱਕ ਜ਼ਿੰਮੇਦਾਰ ਹੋ ਸਕਦਾ ਕਿ ਜੋ ਪੰਜਾਬੀ ਦਾ ਪਤਨ ਹੋ ਰਿਹਾ, ਲਿਟਰੇਚਰ ਪੜ੍ਹਦੇ ਨਹੀਂ ਹੈ ਬੱਚੇ, ਪੰਜਾਬੀ ਫਿਲਮਾਂ ਦੇ ਵਿੱਚ ਪੰਜਾਬੀ ਨੂੰ ਸਹੀ ਪੋਰਟਰੇ ਨਹੀਂ ਕੀਤਾ ਜਾਂਦਾ ਔਰ ਬਾਕੀ ਭਾਸ਼ਾ ਦੀਆਂ ਜਿਹੜੀਆਂ ਨੇ ਪੰਜਾਬੀ ਖਾਸ ਕਰਕੇ ਆਪਣੇ ਇੰਗਲਿਸ਼ ਜਿਹੜੀਆਂ ਹਾਲੀਵੁੱਡ ਦੀਆਂ ਫਿਲਮਾਂ ਜਾਂ ਹਿੰਦੀ ਫਿਲਮਾਂ ਹੈ, ਉਹਨਾਂ ਨੂੰ ਵੇਖਣ ਨੂੰ ਤਰਜੀਹ ਦਿੰਦੇ ਆ।
ਜੀ, ਇੱਕ ਮੈਂ ਗੱਲ ਪਹਿਲਾਂ ਗੁਰਮੁਖੀ ਬਾਰੇ ਥੋੜ੍ਹੀ ਜਿਹੀ ਜੋੜਨੀ ਚਾਹੁੰਦਾ ਕਿ ਗੁਰਮੁਖੀ ਵਿੱਚ ਹੀ ਗੁਰੂ ਨਾਨਕ ਸਾਹਿਬ ਨੇ ਲਿਖਿਆ, ਔਰ ਉਹਨਾਂ ਦੀ ਪੱਟੀ ਜਿਹੜੀ ਆ, ਬਾਣੀ ਪੱਟੀ, ਉਹਦੇ ਵਿੱਚ ਜਿਹੜੇ ਗੁਰਮੁਖੀ ਦੇ ਅੱਖਰਾਂ ਦੇ ਨਾਮ ਨੇ। ਤੋ ਕਬੀਰ ਜੀ ਦੀ ਵੀ ਪੱਟੀ ਇਸ ਤਰ੍ਹਾਂ ਹੀ ਆ। ਤੋ ਗੁਰੂ ਅੰਗਦ ਸਾਹਿਬ ਨੇ ਸਿਰਫ ਉਹਨੂੰ ਜ਼ਿਆਦਾ ਸਿਸਟਮੈਟਿਕ ਬਣਾਇਆ, ਪਰ ਇਹ ਨਹੀਂ ਕਿ ਗੁਰੂ ਨਾਨਕ ਸਾਹਿਬ ਨੇ ਗੁਰਮੁਖੀ ਨਹੀਂ ਲਿਖੀ ਜਾਂ ਉਸ ਤੋਂ ਪਹਿਲਾਂ ਨਹੀਂ ਸੀ ਗੁਰਮੁਖੀ। ਸੋ ਗੁਰੂ ਅੰਗਦ ਸਾਹਿਬ ਨੇ ਉਹਨੂੰ ਇੱਕ ਉਹ ਰੂਪ ਦਿੱਤਾ ਜਿਹੜਾ ਆਪਾਂ ਕਿ ਵੀ ਉਹਦੀ ਤਰਤੀਬ ਬਣਾਈ, ਵੱਖਰੀ ਤਰਤੀਬ ਬਣਾਈ।
ਦਰਸ਼ਕਾਂ ਨੂੰ ਮੈਂ ਇੱਕ ਹੋਰ ਜਾਣਕਾਰੀ ਦੇਣਾ ਕਿ ਜਿਹੜਾ UPSC ਦਾ ਐਗਜ਼ਾਮ ਹੁੰਦਾ ਹੈ, ਜਿਹਦੇ ਐਗਜ਼ਾਮ ਜਿਹੜਾ ਪੇਪਰ ਦੇ ਕੇ ਤੁਸੀਂ IAS, IPS ਬਣ ਸਕਦੇ ਹੋ, ਉਹ ਵੀ ਤੁਸੀਂ ਆਪਣੀ ਭਾਸ਼ਾ ਮਨਪਸੰਦ ਜਿਹੜੀ ਪੰਜਾਬੀ ਭਾਸ਼ਾ ਉਹ 'ਚ ਦੇ ਸਕਦੇ ਹੋ। ਔਰ ਅਗਰ ਤੁਸੀਂ ਪ੍ਰੀਲਿਮ ਤੇ ਮੇਨ ਕਲੀਅਰ ਵੀ ਕਰ ਜਾਂਦੇ ਹੋ, ਜਿਹੜੇ ਦੋ ਰਾਊਂਡ ਐਗਜ਼ਾਮ ਦੇ ਹੁੰਦੇ ਆ, ਤੇ ਇੰਟਰਵਿਊ ਦੇ ਦੌਰਾਨ ਅਗਰ ਤੁਸੀਂ ਟਰਾਂਸਲੇਟਰ ਕਹੋਗੇ ਕਿ ਮੈਂ ਪੰਜਾਬੀ ਵਿੱਚ ਹੀ ਜਵਾਬ ਦੇਣਾ ਹੁੰਦਾ ਹੈ, ਤੇ ਉਸ ਲਈ ਤੁਹਾਨੂੰ ਇੱਕ ਟਰਾਂਸਲੇਟਰ ਮੁਹੱਈਆ ਵੀ ਕੀਤਾ ਜਾ ਸਕਦਾ ਹੈ। ਸੋ ਕਦੀ ਇੱਕ ਹੀਨ ਭਾਵਨਾ ਨਹੀਂ ਕਦੀ ਰੱਖਣੀ ਕਿ ਪੰਜਾਬੀ, ਕਿਉਂਕਿ ਸ਼ਹਿਰਾਂ 'ਚ ਇੱਕ ਟ੍ਰੈਂਡ ਬਣ ਗਿਆ ਕਿ ਹਿੰਦੀ ਬੋਲੋ, ਅੰਗਰੇਜ਼ੀ ਬੋਲੋ, ਲੇਕਿਨ ਪੰਜਾਬੀ ਜਿਹੜੀ ਹੈ ਤੁਸੀਂ ਆਪਣੇ ਬੜੇ ਮਾਣ ਨਾਲ ਜਿਹੜਾ ਉਹ ਬੋਲ ਸਕਦੇ ਹੋ। ਔਰ ਕਦੀ ਵੀ ਇਹ ਮਹਿਸੂਸ ਨਹੀਂ ਕਦੀ ਕਰਨਾ ਚਾਹੀਦਾ ਕਿ ਮੇਰੀ ਭਾਸ਼ਾ ਜਿਹੜੀ ਹੈ, ਮੇਰੀ ਮਾਂ ਭਾਸ਼ਾ ਜਿਹੜੀ ਉਹ ਕਿਸੇ ਦੂਸਰੀ ਭਾਸ਼ਾ ਤੋਂ ਨੀਵੀਂ ਹੋ ਸਕਦੀ ਹੈ। ਹਰ ਭਾਸ਼ਾ ਦਾ ਸਤਿਕਾਰ ਕਰਨਾ ਜ਼ਰੂਰੀ ਹੈ, ਲੇਕਿਨ ਮਾਂ ਦੀ ਬੋਲੀ ਜਿਹੜੀ ਹੈ ਉਹ ਮਾਂ ਦੀ ਇੱਜ਼ਤ ਕਰਨ ਦੇ ਬਰਾਬਰ ਹੈ। ਪਾਤਰ ਸਾਹਿਬ, ਸਮੇਂ ਦੀ ਥੋੜ੍ਹੀ ਕਮੀ ਹੈ, ਲੇਕਿਨ ਜਾਂਦੇ ਜਾਂਦੇ ਪੰਜਾਬੀ ਬਾਰੇ ਦੋ ਸ਼ਬਦ ਤੇ ਕੋਈ ਨਜ਼ਮ ਇਹੋ ਜਿਹੀ ਜਿਹੜੀ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਵੇ ਔਰ ਪੰਜਾਬੀਆਂ ਨੂੰ ਇੱਕ ਸੁਨੇਹਾ ਵੀ ਦੇਵੇ।
ਥੋੜ੍ਹੀ ਜਿਹੀ ਮੇਰੇ ਮਨ 'ਚ ਆ ਜਿਹੜੀ ਪਿਛਲੇ ਦਿਨੀ ਉੱਠੀ ਆ ਕਿ ਜਿਹੜਾ ਜਿਵੇਂ ਗੂਗਲ ਹੈ, ਉਹਦੀ ਇੱਕ ਐਪ ਸੀ, ਐਪ ਬਾਰਡ, ਫਿਰ ਉਹਨਾਂ ਨੇ ਉਹਨੂੰ ਜੈਮਨਾਈ ਕਰ ਦਿੱਤਾ। ਤੇ ਉਹਦੇ ਵਿੱਚ ਯਾਨੀ ਪਿਛਲੇ ਦਿਨੀ ਇੱਕ ਪੰਜਾਬੀ ਨੇ ਇੱਕ ਹੋਰ ਝਟਕਾ ਮਹਿਸੂਸ ਕੀਤਾ ਕਿ ਉਹਨਾਂ ਦੀ ਉਸ ਲੜੀ 'ਚ ਪੰਜਾਬੀ ਸ਼ਾਮਲ ਨਹੀਂ ਆ, ਜਦ ਕਿ ਹਿੰਦੀ ਸ਼ਾਮਲ ਹੈ। ਭਾਰਤ ਦੀਆਂ 9 ਭਾਸ਼ਾਵਾਂ ਸ਼ਾਮਲ ਨੇ ਪਰ ਪੰਜਾਬੀ ਸ਼ਾਮਲ ਨਹੀਂ। ਤੇ ਜਦ ਮੈਂ ਉਹਨੂੰ ਗੂਗਲ ਨਾਲ ਗੱਲਬਾਤ ਕੀਤੀ, ਮੈਂ ਯਾਨੀ ਅੰਗਰੇਜ਼ੀ ਵਿੱਚ ਪੁੱਛਿਆ ਕਿ ਮੈਂ ਤੁਹਾਡੇ ਨਾਲ ਪੰਜਾਬੀ 'ਚ ਗੱਲਬਾਤ ਕਿਉਂ ਨਹੀਂ ਕਰ ਸਕਦਾ? ਤੇ ਉਹਨਾਂ ਕਿਹਾ ਕਿ ਕਿਉਂਕਿ ਸਾਡੇ ਕੋਲ ਪੰਜਾਬੀ ਵਿੱਚ ਇੰਨੀ ਸਮੱਗਰੀ ਅਪਲੋਡ ਨਹੀਂ ਕੀਤੀ ਗਈ। ਸੋ ਉਹ ਇੱਕ ਇਸ ਵੇਲੇ ਬੜਾ ਵੱਡਾ ਮਸਲਾ ਸਰਕਾਰ ਸਾਹਮਣੇ ਵੀ ਔਰ ਸਾਡੇ ਦਾਨਸ਼ਵਰਾਂ ਸਾਹਮਣੇ ਵੀ ਆ ਗਿਆ ਕਿ ਅਸੀਂ ਪੰਜਾਬੀ ਨੂੰ ਜਿਹੜੀ ਮਸ਼ੀਨੀ ਬੁੱਧੀਮਾਨਤਾ ਆ, ਜੋ ਆਪਾਂ ਕਹਿੰਦੇ ਆਰਟੀਫਿਸ਼ੀਅਲ ਇੰਟੈਲੀਜੈਂਸ, ਉਹਦੇ ਨਾਲ ਕਿੱਦਾਂ ਜੋੜਨਾ। ਸੋ ਇੱਕ ਇਸ ਮਸਲੇ ਬਾਰੇ ਵੀ ਸਾਨੂੰ ਆਉਣ ਵਾਲੇ ਦਿਨਾਂ 'ਚ ਧਿਆਨ ਦੇਣਾ ਪਊਗਾ। ਤੋ ਬਾਕੀ ਤੁਸੀਂ ਕਿਹਾ ਕਿ ਮੈਂ ਥੋੜ੍ਹੇ ਜਿਹੇ ਸ਼ਬਦਾਂ 'ਚ, ਸੋ ਮੈਂ ਤੁਹਾਨੂੰ ਪਿਛਲੇ ਦਿਨ ਮੈਂ ਇੱਦਾਂ ਕੁਛ ਦੋਹੇ ਲਿਖੇ, ਜੇ ਮੈਨੂੰ ਯਾਦ ਆ ਗਏ ਤਾਂ ਮੈਂ ਤੁਹਾਡੇ ਨਾਲ ਸਾਂਝੇ ਕਰਦਾ ਕਿ ਉਹ 'ਚ ਮੈਂ ਕਹਿੰਦਾ ਕਿ ਜੇ ਧਰਤੀ ਦਾ ਲਾਲ ਹੈ ਤਾਂ ਇਸ ਦੀ ਬੋਲੀ ਬੋਲ, ਆਪਣਾ ਬਣ ਕੇ ਬੈਠ ਤੂੰ ਆਪਣਿਆਂ ਦੇ ਕੋਲ। ਫਿਰ ਮੈਂ ਕਿਹਾ ਕਿ ਬੋਲ ਤੂੰ ਲੱਖ ਅੰਗਰੇਜ਼ੀਆਂ ਜਿੱਥੇ ਜਿਸ ਦੀ ਲੋੜ, ਕਿ ਜਿਸ ਭਾਸ਼ਾ ਦੀ ਜਿੱਥੇ ਬੋਲਣ ਦੀ ਲੋੜ ਉੱਥੇ ਅੰਗਰੇਜ਼ੀ ਵੀ ਬੋਲ ਜ਼ਰੂਰ। ਬੋਲ ਤੂੰ ਲੱਖ ਅੰਗਰੇਜ਼ੀਆਂ ਜਿਸ ਦੀ ਜਿੱਥੇ ਲੋੜ, ਐ ਪਰ ਝੂਠੀ ਸ਼ਾਨ ਲਈ ਮਾਂ ਤੋਂ ਮੁਖ ਨਾ ਮੋੜ। ਔਰ ਇੱਕ ਮੈਂ ਕਵਿਤਾ ਲਿਖੀ ਸੀ ਕਿ ਜਿਹਦੇ ਮੈਂ ਕਹਿੰਦਾ ਕਿ ਅੱਖਰਾਂ ਦਾ ਤੇ ਰਿਜ਼ਕ ਦਾ, ਜਿਹਦੇ ਮੈਂ ਕਹਿੰਦਾ ਕਿ ਆਇਆ ਨੰਦ ਕਿਸ਼ੋਰ, ਕਿ ਜਿਹੜੇ ਮੈਂ ਕਿ ਬਿਹਾਰ ਤੋਂ ਮਜ਼ਦੂਰ ਆਏ, ਉਹ ਬੱਚੀ ਤਾਂ ਗੁਰਮੁਖੀ ਪੜ੍ਹ ਰਹੀ ਆ, ਲੇਕਿਨ ਸਾਡੇ ਅਛਰ ਸਿੰਘ ਦੇ ਪੋਤੇ ਅੰਗਰੇਜ਼ੀ ਸਕੂਲਾਂ 'ਚ ਪੜ੍ਹ ਰਹੇ ਆ। ਤੇ ਮੈਂ ਉਸ ਕਵਿਤਾ 'ਚ ਕਿਹਾ ਕਿ ਅੱਖਰਾਂ ਦਾ ਤੇ ਰਿਜ਼ਕ ਦਾ ਬਹੁਤ ਗਹਿਰਾ ਸਾਕ ਹੁੰਦਾ, ਪਰ ਉਸ ਮੈਂ ਦੋਹਾਂ 'ਚ ਕਿ ਮੰਨਿਆ ਅੱਖਰਾਂ ਦਾ ਤੇ ਰਿਜ਼ਕ ਦਾ ਮੰਨਿਆ ਗੂੜ੍ਹਾ ਸਾਕ, ਪਰ ਰਿਜ਼ਕੋਂ ਅੱਗੇ ਇਸ਼ਕ ਹੈ ਤੇ ਅੱਖਰੋਂ ਅੱਗੇ ਵਾਕ।
ਕਿ ਅਸੀਂ ਸਿਰਫ ਰੁਜ਼ਗਾਰ ਦੀ ਖਾਤਰ ਪੰਜਾਬੀ ਨਹੀਂ ਬੋਲਦੇ, ਅਸੀਂ ਉਹਦੇ ਪਿਆਰ ਖਾਤਰ ਵੀ ਬੋਲਦੇ ਹਾਂ। ਤੋ ਮੈਂ ਆਖਰੀ ਲਫ਼ਜ਼ ਇਹੀ ਰਿਪੀਟ ਕਰਨਾ ਚਾਹੁੰਦਾ ਕਿ ਜੇ ਸਾਡੀ ਰਹਿਤਲ, ਸਾਡੀ ਬੋਲੀ ਦੀ ਸਾਂਝ ਟੁੱਟ ਜਾਵੇ ਤਾਂ ਸੱਭਿਆਚਾਰ ਤੇ ਰਹਿਤਲਾਂ ਜਿਹੜੀਆਂ ਉਹ ਬਾਂਝ ਹੋ ਜਾਂਦੀਆਂ। ਸੋ ਸਾਨੂੰ ਆਪਣੀ ਰਹਿਤਲ ਕਾਇਮ ਰੱਖਣ ਲਈ, ਸਾਡਾ ਸੱਭਿਆਚਾਰ ਕਾਇਮ ਰੱਖਣ ਲਈ ਔਰ ਇਹ ਵੀ ਰੱਖਣ ਲਈ ਕਿ ਸਾਡੇ ਬੱਚਿਆਂ ਨੂੰ ਵਿਗਿਆਨ ਵੀ ਇਸ ਭਾਸ਼ਾ ਵਿੱਚ ਮਿਲੇ, ਉਹ ਤਾਂ ਜੋ ਮੌਲਿਕ ਵਿਗਿਆਨੀ ਬਣਨ, ਮੌਲਿਕ ਲੇਖਕ ਬਣਨ। ਸੋ ਇਸ ਲਈ ਪੰਜਾਬੀ ਨਾਲ ਜੁੜਨਾ ਇੱਕ ਭਾਵੁਕ ਗੱਲ ਵੀ ਆ, ਪਰ ਇੱਕ ਬਹੁਤ ਜ਼ਰੂਰਤ ਵੀ ਆ ਕਿ ਅਸੀਂ ਪੰਜਾਬੀ ਪੜ੍ਹਾਂਗੇ ਤਾਂ ਹੀ ਅਸੀਂ ਮੌਲਿਕ ਢੰਗ ਨਾਲ ਸੋਚ ਸਕਾਂਗੇ।
ਬਹੁਤ ਬਹੁਤ ਸ਼ੁਕਰੀਆ ਪਾਤਰ ਸਾਹਿਬ, ਤੁਸੀਂ ਸਾਡੇ ਨਾਲ ਜੁੜੇ।